ਅੱਜ ਦੀ ਜਿਹੜੀ ਤੁਹਾਨੂੰ ਕਾਰਾਂ ਦਵਾਂਗੇ ਬਾਈ, ਰੇਟ ਤਾਂ ਖੈਰ ਚਲੋ ਘੱਟ ਹੁੰਦੇ ਹੀ ਹੁੰਦੇ ਨੇ ਆਪਣੇ, ਤੇ ਕੰਡੀਸ਼ਨ ਆਪਾਂ ਤੁਹਾਨੂੰ ਬਾਈ, ਮੈਂ ਜਿਵੇਂ ਪਹਿਲਾਂ ਤੁਹਾਨੂੰ ਕਹਿਣਾ ਨਾ ਵੀ ਯਾਰ ਆਪਣਾ ਇਹ ਨਾ ਇੱਕ ਮੋਟਿਵ ਹੀ ਹੈ, ਇੱਕ ਆਪਣੀ ਇਹ ਆਦਤ ਹੀ ਹੈ ਵੀ ਅਸੀਂ ਤੁਹਾਨੂੰ ਚੰਗੀਆਂ ਕਾਰਾਂ ਹੀ ਦਵਾਂਗੇ।
ਚੰਗੀਆਂ ਕਾਰਾਂ ਦੇਣੀਆਂ ਜੀ।
ਹਾਂ, ਮਾੜੀ ਵਾਲੇ ਸਾਨੂੰ ਨਾ ਫੋਨ ਕਰਿਆ ਕਰੋ, ਹਨਾ।
ਬਿਲਕੁਲ ਵੀਰ ਵੀਰੇ, ਆਪਣੇ ਕੋਲ ਚੰਗੀਆਂ ਕਾਰਾਂ ਹੋਣਗੀਆਂ, ਰੇਟ ਵੀ ਚੰਗੇ ਹੀ ਹੋਣਗੇ ਕਾਰਾਂ ਦੇ ਜੀ।
ਹਾਂ,
ਮਾੜੀ ਕਾਰ ਗਿਲ ਸਾਡੀ ਕਾਰ ਕਮੈਨ ਨਾ ਕਰੇ ਕਰੋ ਜੀ, ਉਸ ਨਾਲ ਜੀ ਮੈਚ ਨਾ ਕਰਿਆ ਕਰੋ ਜੀ।
ਮਾੜੇ ਬੰਦੇ ਨਾਲ ਤੇ ਮਾੜੀ ਕਾਰ ਨਾਲ ਸਾਡੀ ਬਣਦੀ ਨਹੀਂ, ਹਨਾ।
ਹਾਂਜੀ ਬਿਲਕੁਲ ਜੀ ਬਿਲਕੁਲ।
ਤੇ ਗੱਲ ਕਰਿਓ ਚੰਗੀ ਕਾਰ ਲੈਣ ਦੀ। ਹੁਣ ਆਹ ਚੰਗੀ ਕਾਰ, ਪਹਿਲੀ ਕਾਰ ਗੱਲ ਕਰੀਏ ਆਪਾਂ, ਇਹ ਹੈਗੀ ਹੈਗੀ ਹੈਕਟਰ, ਟਰਾਈ ਸਿਟੀ ਕਾਰਸ ਤੇ ਖੜਾ ਆਪਾਂ ਸਤੱਤਰ ਸੈਕਟਰ ਤੇ।
ਐਮ ਜੀ ਐਕਟਰ ਜੀ,
ਹੁਣ ਇਹਦੀ ਗੱਲ ਕਰੀਏ, ਕਿਹੜਾ ਮਾਡਲ ਹੈ?
ਇਹ ਵੀਹ ਮਾਡਲ ਹੈ ਜੀ।
ਵੀਹ ਮਾਡਲ ਹੈ।
ਹਾਂਜੀ, ਇਹ ਚੱਲੀ ਵੀ ਹੈਗੀ ਇਕੱਤੀ ਬੱਤੀ ਹਜ਼ਾਰ ਚੱਲੀ ਵੀ ਹੈ ਜੀ।
ਚੱਲੀ ਕਿੰਨੀ ਕੁ ਅੰਦਾਜ਼ਾ? ਇਕੱਤੀ ਬੱਤੀ ਹੈ, ਡੀਜ਼ਲ ਦੇ ਵਿੱਚ।
ਹਾਂਜੀ, ਡੀਜ਼ਲ 'ਚ
ਲੈ ਵੀ ਗੁਰਪ੍ਰੀਤ ਆਇਆ, ਦਿਖਾ ਦੇ। ਪੈਨਾਰੋਮਿਕ ਸਨਰੂਫ, ਵੱਡਾ ਟੈਸਲਾ ਪਲੇਅਰ, ਮਤਲਬ ਯਾਰ ਐਨ ਫੁੱਲੀ ਲੋਡਡ ਆ ਕਾਰ ਇਹ।
ਪੂਰੀ ਜੀ। ਹਾਂਜੀ, ਸੀਟਾਂ ਕੰਫਰਟੇਬਲ ਹੈ ਪੂਰੀਆਂ ਜੀ, ਲੌਂਗ ਰੂਟ 'ਤੇ ਜਾਣੇ ਨੂੰ ਵਧੀਆ ਹੈ ਗੱਡੀ ਜੀ।
ਹੂੰ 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 ਠੀਕ ਹੈ। ਇਹ ਵੀ ਬਈ ਹੈ ਨਾ, ਆਪਾਂ ਪਹਿਲੀ ਗੱਲ ਕਰੀਏ ਵੀ ਘਰ ਦੀ ਕਾਰ ਹੈ, ਕਿਸੇ ਬਾਈ ਦੀ ਕਾਰ ਹੈ, ਬਾਈ ਹੋਰਾਂ ਦਾ ਮਿੱਤਰ ਉਹਦੀ ਕਾਰ ਹੈ।
ਘਰ ਦੀ ਜੀ, ਘਰ ਦੀ ਜੀ, ਘਰ ਦੀ ਜੀ।
ਜੇ ਕਿਸੇ ਲਈ ਫੋਰਚੂਨਰ ਵਗੈਰਾ ਹੈਗੀ, ਕਿਸੇ ਨੇ ਬੱਟਾ ਲਾਉਣਾ ਤਾਂ ਵੀ ਲਾ ਲਾਂਗੇ ਅਸੀਂ।
ਹਾਂਜੀ ਹਾਂ ਹਾਂ ਬਿਲਕੁਲ, ਫੋਰਚੂਨਰ ਦਵਾਣੀ ਆਪਣੇ ਬਾਣੀਏ ਭਰਾ ਹੈ ਜੀ।
ਹਾਂ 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 ਹਾਂ।
ਹਾਂਜੀ, ਉਹਨਾਂ ਦੀ ਕਾਰ ਹੈ ਜੀ, ਕੋਈ ਦਿੱਕਤ ਵਾਲੀ ਬਾਤ ਨਹੀਂ। ਗੱਡੀ ਦਾ ਜਿੰਨਾ ਰੇਟ ਘੱਟ ਦੇ ਘੱਟ ਕਰਾ ਦਾਂਗੇ ਜੀ।
ਲੈ ਵੀ ਇਹਦਾ ਅੱਛਾ ਹੁਣ ਵੀਹ ਮਾਡਲ ਦੱਸਿਆ ਤੁਹਾਨੂੰ, ਕਿੰਨਾ ਰੇਟ ਹੈ?
ਹਾਂਜੀ ਹਾਂਜੀ, ਵੀਹ ਜੀ, ਵੀਹ ਵੀ ਦਸੰਬਰ ਮਹੀਨੇ ਦੀ ਹੈ, ਡੀਜ਼ਲ ਹੈ ਜੀ। ਇਹ ਮਿਲ ਜੇਗੀ ਲਾਸਟ ਜੀ ਤੇਰਾਂ ਲੱਖ ਪਝੱਤਰ ਹਜ਼ਾਰ ਦੀ ਗੱਡੀ ਮਿਲ ਜੂਗੀ ਲਾਸਟ ਜੀ, ਪਝੱਤਰ ਹਜ਼ਾਰ ਕੀ ਜੀ।
ਹਾਂ ਹਾਂ, ਤੇਰਾਂ ਲੱਖ ਪਚੱਤਰ ਹਜ਼ਾਰ। ਠੀਕ ਹੈ ਵੀਰੇ, ਲੈ ਵੀ ਆਹ ਲੈ ਜਾਓ। ਅਗਲੀ ਕਾਰ ਹੁਣ ਚਲੋ ਦਸ ਲੱਖ ਤੋਂ ਉੱਤੇ ਵਾਲਾ ਬਜਟ ਦੇਤਾ, ਹੁਣ ਤੁਹਾਨੂੰ ਇੱਕ ਲੱਖ ਤੋਂ ਥੱਲੇ ਵਾਲੀ ਕਾਰ ਦਵਾਂਗੇ ਇਹ।
ਹਾਂਜੀ, ਇਹ ਵੀਰੇ ਠੰਡ ਮਾ ਛੋਟੀ ਕਾਰਾਂ ਨਹੀਂ ਜੀ, ਲੇਡੀਆਂ ਠੰਡ ਕਰਕੇ ਬਚਣ, ਠੰਡ ਤੋਂ ਬਚਣ ਲਈ ਬਾਈ ਛੋਟੀ ਕਾਰ ਹੈ।
ਹਾਂ,
ਪੰਜਾਬ ਨੰਬਰ ਕੀ ਛੇ ਮਾਡਲ ਹੈ, ਪਾਸਿੰਗ ਪਈ ਹੈ ਹਲੀ ਦੋ ਸਾਲ ਦੀ ਜੀ।
ਪੈਸੇ
ਪੈਸੇ ਵੀਰੇ ਲਾਸਟ ਨੱਬੇ ਹਜ਼ਾਰ ਦੀ ਮਿਲ ਜੂਗੀ।
ਨੱਬੇ ਹਜ਼ਾਰ ਰੁਪਈਆਂ ਦੇ ਵਿੱਚ ਆਲਟੋ।
ਇੰਨੇ ਦਾ ਮੋਟਰਸਾਈਕਲ ਸਕੂਟਰੀ ਵੀ ਬੈਟਰੀ ਵਾਲੀਆਂ ਅੱਸੀ ਨੱਬੇ ਹਜ਼ਾਰ ਦੀ ਹੋਈ ਪਈ ਹੈ ਜੀ।
ਹਾਂ, ਆਹ
ਆਹ ਵੀਰੇ ਕੇ ਟੈਨ ਹੈ ਜੀ, ਗਿਆਰਾਂ ਮਾਡਲ ਜੀ।
ਗਿਆਰਾਂ ਮਾਡਲ ਕਿੰਨਾ? ਅੱਛਾ, ਰੇਟ ਇਹਦਾ
ਇਹ ਮਿਲ ਜੇ ਇੱਕ ਲੱਖ ਪਚਾਨਵੇਂ ਹਜ਼ਾਰ ਦੀ ਲਾਸਟ ਜੀ।
ਇੱਕ ਲੱਖ ਤੇ ਪਚਾਨਵੇਂ।
ਪਚਾਨਵੇਂ, ਸਾਰੀ ਗੱਡੀ ਓਰੀਜਨਲ ਹੈ, ਸਾਫ ਸੁਥਰੀ ਗੱਡੀ ਹੈ ਜੀ,
ਪੂਰੀ ਸਾਫ ਸੁਥਰੀ ਕਾਰ, ਬੰਪਰ ਬੰਪਰ ਐਨ ਪੂਰੇ ਸਾਫ ਪਏ ਨੇ ਬਈ, ਕੁਛ ਨਹੀਂ ਕਰਾਉਣਾ ਤੁਹਾਨੂੰ, ਸਿਰਫ ਨਾਮ ਕਰਾਉਣੀ ਤੇ ਕਾਰ ਚਲਾਉਣੀ ਹੈ ਬਈ।
ਸਾਫ ਟਾਇਰ ਟੱਪਾ ਨਵਾਂ ਜੀ, ਇੰਸ਼ੋਰੈਂਸ ਪੇਪਰ ਪੂਰੇ ਹੈ ਜੀ, ਨਾਮ ਕਰਾਣੀ। ਹਾਂਜੀ, ਆਹ ਵੀਰੇ ਚੌਦਾਂ ਮਾਡਲ ਹੈ ਜੀ।
ਆਹ ਵੀਰੇ ਮਾਡਲ ਚੌਦਾਂ ਮਾਡਲ, ਡੀਜ਼ਲ ਪੈਟਰੋਲ?
ਹਾਂਜੀ, ਡੀਜ਼ਲ ਜੀ, ਨਵੇਂ ਇੰਜਣ ਵਾਲੀ ਹੈ ਜੀ, ਹਾਈ ਲਾਈਨ ਮਾਡਲ ਹੈ ਜੀ, ਹਾਂ ਫੋਰ ਸਿਲੰਡਰ ਹੈ ਜੀ।
ਹਾਂਜੀ, ਫੋਰ ਸਿਲੰਡਰ ਹੈ। ਠੀਕ ਹੈ ਵੀਰੇ,
ਚੌਦਾਂ ਮਾਡਲ ਹੈ, ਸਾਢੇ ਚਾਰ ਲੱਖ ਦੀ ਜੀ, ਸਾਢੇ ਚਾਰ ਦੀ ਜੀ।
ਸਾਢੇ ਚਾਰ ਲੱਖ ਰੁਪਏ। ਲੈ ਵੀ ਚੌਦਾਂ ਮਾਡਲ ਕਾਰ ਬਾਈ ਮਿੱਤਰੋ ਸਾਢੇ ਚਾਰ ਲੱਖ ਚ ਮਿਲਦੀ ਹੈ ਤੁਹਾਨੂੰ। ਲੋਨ ਦੀ ਗੱਲ ਕਰਾਂ ਮੈਂ, ਪੰਜਾਹ ਸੱਤਰ ਹਜ਼ਾਰ ਰੁਪਏ ਦੇ ਕਾਰ ਤੇ ਲੋਨ ਵੀ ਹੋ ਜੂ ਤੁਹਾਡਾ ਬਈ।
ਹਾਂਜੀ, ਆਹ ਵੀਰੇ ਪੋਲੋ ਬਾਰਾਂ ਮਾਡਲ ਹੈ ਜੀ।
ਤੇ ਆਹ ਵੀਰੇ, ਹਾਂਜੀ
ਆਹ ਵੀਰੇ ਮਿਲ ਜੇਗੀ ਲਾਸਟ ਦੋ ਲੱਖ ਤੀਹ ਹਜ਼ਾਰ ਦੀ ਜੀ।
ਹਾਂਜੀ ਹਾਂਜੀ।
ਹਾਂਜੀ
ਲੈ ਵੀ ਕੰਡੀਸ਼ਨ ਚੈੱਕ ਕਰੋ, ਕੰਡੀਸ਼ਨ ਤੁਹਾਡੀ ਕਾਰ ਦੀ ਇਹਦੀ ਵੀ ਪੂਰੀ ਪੂਰੀ, ਦੋਨੇ ਕਲਰ ਅਵੇਲੇਬਲ ਹੈ ਆਪਣੇ ਲਵੇ, ਵਾਈਟ ਔਰ ਸਿਲਵਰ ਬਈ, ਹਨਾ।
ਹਾਂਜੀ, ਸਿਲਵਰ ਜੀ।
ਤੇ
ਗੱਡੀਆਂ ਚੰਗੀਆਂ ਸਾਫ ਸੁਥਰੀਆਂ ਗੱਡੀਆਂ ਜੀ।
ਹਾਂ, ਤੇ ਅਗਲੀ ਆ ਗਈ ਆਪਣੇ ਲਵੇ ਬੈਂਟੋ, ਇਹ ਪੈਟਰੋਲ ਹੈ ਡੀਜ਼ਲ ਹੈ?
ਵੈਂਟੋ ਜੀ, ਇਹ ਡੀਜ਼ਲ ਹੈ ਵੀਰੇ ਗਿਆਰਾਂ ਮਾਡਲ ਜੀ।
ਹਾਂਜੀ,
ਹਾਂਜੀ, ਦੋ ਲੱਖ ਪੈਂਤੀ ਹਜ਼ਾਰ ਕੀ ਮਿਲ ਜੇਗੀ, ਚੰਡੀਗੜ੍ਹ ਨੰਬਰ ਹੈ ਜੀ।
ਠੀਕ ਹੈ।
ਵੈਸੇ ਵੀ ਮਾਰੇ ਏਰੀਏ ਜਿਹੜੀ ਚੰਡੀਗੜ੍ਹ ਮੋਹਾਲੀ ਦੀਆਂ ਕਾਰਾਂ ਜੀ, ਉਹ ਸਾਫ ਸੁਥਰੀ ਹੀ ਹੋਵਾਂ ਜੀ, ਕਿਉਂਕਿ ਲੋਕਲ ਗੱਡੀਆਂ ਚੱਲਦੀਆਂ, ਕੋਈ ਨੌਕਰੀ ਵਾਲਾ ਬੰਦਾ ਜੀ ਕੋਠੀ ਤੋਂ ਅਗਲਾ ਦਫ਼ਤਰ, ਦਫ਼ਤਰ ਤੋਂ ਘਰ ਜੀ।
ਹਾਂ, ਇੱਕ ਹੋਰ ਮੇਨ ਗੱਲ, ਟੋਆ ਵੀ ਹੈ ਨਹੀਂ ਕੋਈ।
ਹਾਂਜੀ ਹਾਂ, ਇਹ ਟੋਆ ਵੀ ਨਹੀਂ ਸੜਕਾਂ ਵੀਰੇ, ਗੱਡੀ ਵੀ ਸੱਠ ਦੀ ਸਪੀਡ ਦੇ ਉੱਪਰ ਨਹੀਂ ਚੱਲਦੀ, ਜਦੀ ਆਨਲਾਈਨ ਚਲਾਨ ਹੈ ਘਰਾਂ ਜੀ।
ਹਾਂ,
ਮਾਰੇ ਏਰੀਏ ਕੇ ਤਾਂ ਹੀ ਗੱਡੀਆਂ ਸਾਫ ਹੋਵਾਂ।
ਆਹ ਦੇਖੋ ਇਹਨੂੰ, ਇਹ ਆ ਗਈ ਨਵੀਂ ਸ਼ੇਪ ਦੇ ਵਿੱਚ ਬਈ ਜੈਟਾ।
ਆਹ ਵੀਰੇ ਚੌਦਾਂ ਮਾਡਲ ਹੈ ਜੀ।
ਇਹਨੂੰ ਗੁਰਪ੍ਰੀਤ ਅੰਦਰ ਵੀ ਦਿਖਾ ਦੀ ਬਈ।
ਤੇ ਚੈੱਕ ਕਰ ਲਓ ਕਾਰ, ਫਰੰਟ ਵੀ ਸੋਹਣਾ। ਤੇ ਗੁਰਪ੍ਰੀਤ, ਇੱਕ ਵਾਰ ਅੰਦਰੋਂ ਝਾਤੀ ਮਰਾ ਦੇ ਕਾਰ ਤੇ, ਕਾਰ ਸੋਹਣੀ ਹੈ ਬਾਈ ਪੂਰੀ, ਹੈ ਨਾ। ਜੇ ਕਿਸੇ ਨੇ ਉਹਨੇ ਕਾਰ ਲੈਣੀ ਹੈ ਜੈਟਾ ਤਾਂ ਇਹ ਕਾਰ ਲਿਜਾ ਸਕਦੇ ਆ ਕਿ ਤੁਸੀਂ। ਚੈੱਕ ਕਰੋ, ਬਹੁਤ ਸਾਫ ਸੁਥਰੀ ਕਾਰ, ਡੀਜ਼ਲ ਹੀ ਹੈ ਨਾ ਵੀਰੇ?
ਡੀਜ਼ਲ ਜੀ।
ਡੀਜ਼ਲ ਦੇ ਵਿੱਚ ਜੈਟਾ ਕਾਰ ਹੈ, ਮਾਡਲ ਤੇਰਾਂ
ਚੌ ਤੇਰਾਂ ਰਜਿਸਟਰ ਚੌਦਾਂ ਜੀ।
ਤੇਰਾਂ ਬਟੇ ਚੌਦਾਂ। ਅੱਛਾ, ਕਿੰਨੇ ਰੁਪਈਆਂ ਦੀ ਕਾਰ ਹੈ ਇਹ ਹੁਣ ਆਪਣੀ?
ਹਾਂਜੀ। ਇਹ ਵੀਰੇ ਮਿਲ ਜੇ ਚਾਰ ਲੱਖ ਅੱਸੀ ਹਜ਼ਾਰ ਦੀ ਕਾਰ ਮਿਲ ਜੇਗੀ ਲਾਸਟ, ਪੰਜਾਬ ਨੰਬਰ ਕੀ ਕਾਰ ਹੈ ਜੀ।
ਚਾਰ ਲੱਖ ਪੰਜਾਬ ਨੰਬਰ ਦੀ ਚਾਰ ਲੱਖ ਤੇ ਅੱਸੀ ਹਜ਼ਾਰ ਚ।
ਅੱਸੀ ਹਜ਼ਾਰ ਦੀ ਲਾਸਟ ਮਿਲ ਜੂਗੀ।
ਠੀਕ ਹੈ ਵੀਰੇ, ਲੈ ਵੀ।
ਹਾਂਜੀ।
ਤੇ ਅਗਲੀ ਆ ਗਈ ਆਪਣੇ ਲਵੇ ਆਹ ਲੌਰਾ।
ਅਗਲੀ ਲੌਰਾ ਜੀ, ਆ ਵੀ ਪੰਜਾਬ ਨੰਬਰ ਹੈ ਜੀ, ਗਿਆਰਾਂ ਜੀ, ਨਵੇਂ ਇੰਜਨ ਵਾਲੀ ਹੈ ਜੀ।
ਹਾਂਜੀ, ਠੀਕ ਹੈ
ਹਾਂਜੀ, ਵਧੀਆ ਕਾਰ ਹੈ, ਪੰਜਾਬ ਨੰਬਰ ਕੀ ਹੈ ਜੀ, ਫਸਟ ਓਨਰ ਕਾਰ ਹੈ ਜੀ।
ਬਈ, ਚਲਾ ਕੇ ਦੇਖੋ ਇੱਕ ਵਾਰ, ਇਹਦੀ ਟਰਾਈ ਲੈ ਕੇ ਦੇਖੋ ਕਾਰ ਦੀ, ਤੁਹਾਨੂੰ ਫੇਰ ਪਤਾ ਲੱਗੂ। ਇਹ
ਇਹ ਵੀਰੇ ਦੋ ਲੱਖ ਵੀਹ ਹਜ਼ਾਰ ਦੀ ਮਿਲ ਜੂਗੀ ਲਾਸਟ ਜੀ, ਵੀਹ ਹਜ਼ਾਰ ਦੀ।
ਦੋ ਲੱਖ ਤੇ ਵੀਹ ਹਜ਼ਾਰ ਦੀ ਹੈ। ਠੀਕ ਹੈ ਵੀਰੇ। ਤੇ ਮੈਂ ਉਹੀ ਗੱਲ ਕਰਾਂ, ਅਗਰ ਬਈ ਤੁਹਾਨੂੰ ਲੋਨ ਕਰਾਉਣਾ ਤਾਂ ਤੇਰਾਂ ਚੌਦਾਂ ਮਾਡਲ ਤੋਂ ਉੱਤੇ ਵਾਲੀ ਤੇ ਲੋਨ ਕਰਾਇਓ, ਤੁਹਾਡਾ ਉਹਦੇ ਵਿਆਜ ਵੀ ਘੱਟ ਲੱਗੂ ਤੇ ਲੋਨ ਵੀ ਵੱਧ ਹੋ ਜੂ ਬਾਈ।
ਹਾਂਜੀ।
ਇਹ ਪੰਦਰਾਂ, ਠੀਕ ਹੈ, ਹਾਂਜੀ ਹਾਂਜੀ, ਠੀਕ ਹੈ,
ਇਹ ਵੀਰੇ ਪੰਦਰਾਂ ਮਾਡਲ ਹੈ ਜੀ, ਪੰਜਾਬ ਨੰਬਰ ਕੀ ਹੈ ਜੀ, ਪਹਿਲੇ ਨਾਲ ਵੀ ਡੀ ਮਾਡਲ ਹੈ ਜੀ, ਇਹ ਬੈਗਾਂ ਵਾਲਾ ਜੀ। ਇਹ ਵੀਰੇ ਸਾਢੇ ਚਾਰ ਲੱਖ ਕੀ ਲਾਸਟ ਬਣ ਜੂਗੀ।
ਓਕੇ।
ਹਾਂਜੀ।
ਲੈ ਵੀ ਚੈੱਕ ਕਰੋ ਕਾਰ, ਇਹ ਵੀ ਬਹੁਤ ਸੋਹਣੀ ਹੈ। ਤੇ ਅਗਲੀ ਤੁਹਾਨੂੰ ਵਾਈਟ ਕਲਰ ਦੇ ਵਿੱਚ ਪੁਰਾਣੀ ਸ਼ੇਪ ਦੀ ਥਾਰ ਬਈ।
ਪੰਦਰਾਂ ਮਾਡਲ ਹੈ ਜੀ, ਪੰਦਰਾਂ ਮਾਡਲ ਹੈ, ਫੋਰ ਬਾਈ ਫੋਰ ਹੈ, ਵਧੀਆ ਕਾਰ ਹੈ ਜੀ, ਚਾਰ ਲੱਖ ਪੈਂਤੀ ਹਜ਼ਾਰ ਕੀ ਲਾਸਟ ਮਿਲ ਜੂਗੀ ਜੀ।
ਹਾਂ, ਪੰਦਰਾਂ ਮਾਡਲ। ਹੂੰ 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 ਤੇ ਕਈ ਮਿੱਤਰ ਪੁਰਾਣੀ ਮੰਗਦੇ ਨੇ ਕਾਰ ਯਾਰ, ਵੀ ਪੁਰਾਣੀ ਕਾਰ ਮਿਲ ਜੇ।
ਹਾਂਜੀ ਹਾਂ, ਇਹਨਾਂ ਮੈਂ ਜ਼ੋਰ ਹੈ ਜ਼ਿਆਦਾ ਜੀ, ਇਹ ਸੀ ਆਰ ਡੀ ਇੰਜਨ ਹੈ ਤੇ ਧੱਕੜ ਗੱਡੀਆਂ ਜੀ।
ਹੂੰ ਹੂੰ ਹੂੰ
ਹਾਂਜੀ ਹਾਂ ਹਾਂ ਰੋਡ ਆਫਿੰਗ ਨੂੰ ਵੀ ਵਧੀਆ ਕਾਰ ਹੈ ਜੀ, ਰੋਡ ਆਫਿੰਗ ਵਾਸਤੇ ਜੀ ਹੈ ਵੀ।
ਉਹੀ ਟੋਏ ਟੋਏ ਟੱਪੇ ਜਿਹਦੇ ਮਰਜ਼ੀ ਪਾਓ। ਹਾਂ ਠੀਕ ਹੈ, ਨਾਲੇ ਹੈ ਵੀ ਤੁਹਾਡੀ ਆਪਣੀ ਕਹਿੰਦੀ ਉਹ ਪਿੱਛੋਂ ਛੱਤ ਸੁੱਤ ਸਭ ਖੁੱਲ ਜਾਂਦੀ ਆ।
ਲੋਹਾ ਹੀ ਮੱਥਿਆ ਪਿਆ, ਲੋਹਾ ਹੀ ਲੋਹਾ ਆਦੇ ਜਾਂ ਆ ਵੀ ਆ ਵੀ ਮਾਡਲ ਸਤਾਰਾਂ ਆ ਵੀ ਦੇਣੀ ਕਾਰ ਆਪਾਂ ਨੂੰ।
ਲੈ ਵੀ ਹੁਣ ਆਹ ਮਾੜਾ ਦਿਖਾ ਦਈਏ, ਇਹਦਾ ਤਾਂ ਈਜੀਆਰ ਸਾਫ਼ ਹੋਣ ਵਾਲਾ ਇਹ।
ਹਾਂਜੀ ਹਾਂ। ਇਹ ਵੀਰੇ ਅੱਠ ਮਾਡਲ ਹੈ, ਪਾਸ ਹੋਈ ਵੀ ਛੱਬੀ ਤੱਕ ਜੀ, ਦੋ ਲੱਖ ਪੈਂਤੀ ਹਜ਼ਾਰ ਕੀ ਲਾਸਟ ਹੈ ਜੀ।
ਹਾਂਜੀ ਠੀਕ ਹੈ, ਤੇ ਕੰਡੀਸ਼ਨ ਐਂਡ
ਹਾਂਜੀ। ਕੰਡੀਸ਼ਨ ਵਧੀਆ ਜੀ, ਟਾਇਰ ਟੱਪਾ ਨਵਾਂ ਜੀ।
ਲੈ ਵੀ ਅਕੋਰਡ ਕਾਰ ਬਈ, ਗੱਲ ਕਰਾਂ ਅਕੋਰਡ ਦੀ, ਡੀਜ਼ਲ ਦੇ ਵਿੱਚ ਮੈਨੂਅਲ ਕਾਰ ਆ ਤੁਹਾਡੀ, ਕਾਰ ਸੋਹਣੀ ਆ, ਰੇਟ ਸਵਾ ਦੋ ਸਵਾ ਦੋ ਲੱਖ ਦੋ ਪੈਂਤੀ ਪੁੰਤੀ ਦੇ ਰੇਟ ਦੇ ਵਿੱਚ ਕਾਰ ਆ ਬਈ ਹਨਾ ਇਹ।
ਹਾਂਜੀ। ਦੋ ਲੱਖ ਦੋ ਲੱਖ ਪੈਂਤੀ ਹਜ਼ਾਰ ਦੀ। ਹਾਂਜੀ, ਨਵੀਂ ਕਾਰ ਹੈ, ਵਧੀਆ ਕਾਰ ਹੈ ਜੀ।
ਹਾਂਜੀ
ਇਹ ਹੈਗੀ ਵੀਰੇ ਅਠਾਰਾਂ ਸਤਾਰਾਂ ਮਾਡਲ ਡੀਜ਼ਲ ਆ, ਸਤਾਰਾਂ ਮਾਡਲ ਡੀਜ਼ਲ।
ਹਾਂਜੀ ਹਾਂਜੀ ਹਾਂਜੀ
ਇਹ ਵੀਰੇ ਲਾਸਟ ਮਿਲ ਜੇਗੀ ਸਾਢੇ ਪੰਜ ਲੱਖ ਰੁਪਏ ਦੀ, ਪੰਜ ਲੱਖ ਸਤਾਰਾਂ ਮਾਡਲ।
ਸਾਢੇ ਪੰਜ ਲੱਖ, ਸਤਾਰਾਂ ਮਾਡਲ ਹੈ ਤੇ ਲੋਨ ਤੁਹਾਡਾ ਹੋ ਜਾਊਗਾ, ਕੋਈ ਚੱਕਰ ਨਹੀਂ ਬਈ ਹਨਾ।
ਹਾਂਜੀ, ਡੀਜ਼ਲ ਹੋ ਜਾਊਗਾ ਜੀ। ਲੋਨ ਵਾਸਤੇ ਸਿਬਲ ਵਧੀਆ ਚਾਹੀਦਾ, ਹੋ ਜਾਊਗਾ ਜੀ।
ਹਾਂ, ਤੇ ਬਈ ਇਹਦੀ ਗੱਲ ਕਰਾਂ,
ਇਹ ਇਹ ਵੀਹ ਮਾਡਲ ਆ ਗਈ, ਇਹ ਆ ਗਈ ਨਵੀਂ ਸ਼ੇਪ ਵਾਲੀ ਪੈਟਰੋਲ ਜੀ, ਵੀਹ ਮਾਡਲ ਜੀ।
ਹਾਂਜੀ,
ਹਾਂਜੀ, ਇਹ ਛੇ ਲੱਖ ਰੁਪਈਆ ਰੇਟ ਹੈ ਜੀ।
ਛੇ ਲੱਖ ਰੁਪਈਆਂ ਦੇ ਵਿੱਚ ਬਈ ਆ ਚੈੱਕ ਕਰੋ।
ਹਾਂਜੀ, ਪੈਟਰੋਲ ਹੈ, ਵੀਹ ਮਾਡਲ ਹੈ ਜੀ।
ਠੀਕ, ਉਹ ਡੀਜ਼ਲ ਦੀ ਹੈ।
ਉਹ ਡੀਜ਼ਲ ਦੀ ਸਤਾਰਾਂ ਮਾਡਲ ਜੀ।
ਠੀਕ ਹੈ, ਲੈ ਵੀ ਬਾਈ ਹਨਾ, ਤੇ ਦੋਨੀ ਅਵੇਲੇਬਲ ਖੜੀ ਆਪਣੇ ਲਵੇ।
ਹਾਂਜੀ
ਆ ਆ ਗਈ ਬਾਈ, ਜੇ ਕਿਸੇ ਨੇ ਵੀ ਡਿੱਗੀ ਵਾਲੀ ਕਾਰ ਲੈਣੀ ਹੈ ਵੀ ਰੇਟ ਹੋਵੇ ਸਾਡਾ ਅਲਟੋ ਜਿੰਨਾ ਹਨਾ, ਉਹ ਵਾਲੀ ਕਾਰ ਆ ਇਹ, ਮਹਿੰਦਰਾ ਦਾ ਇੰਜਣ ਆ।
ਹਾਂਜੀ ਹਾਂ, ਬਿਲਕੁਲ ਜੀ,
ਬਾਕੀ ਯਾਰ ਕੀ ਕਹਿਣਾ ਇਹਦੇ।
ਵਧੀਆ ਜੀ। ਮਹਿੰਦਰ ਇੰਜਣ ਵਧੀਆ, ਡੀਜ਼ਲ ਕੀ ਕਾਰ ਹੈ ਜੀ, ਘੱਟ ਚਲੀ ਵੀ ਹੈ ਜੀ।
ਹਾਂ ਹਾਂ,
ਇਹ ਡੇਢ ਲੱਖ ਰੁਪਏ ਕੀ ਲਾਸਟ ਕਾਰ ਮਿਲ ਜੂਗੀ, ਬਾਰਾਂ ਮਾਡਲ ਜੀ।
ਡੇਢ ਲੱਖ ਰੁਪਈਆਂ ਚ ਬਾਰਾਂ ਮਾਡਲ, ਲਈ ਮਾਡਲ ਬਾਰਾਂ, ਡੇਢ ਲੱਖ ਰੁਪਈਆਂ ਦੀ ਕਾਰ ਮਿਲ ਜਾਣੀ ਆ।
ਹਾਂਜੀ, ਫਸਟ ਓਨਰ ਕਾਰ ਹੈ ਜੀ, ਉਹ ਹੈ ਵੀ ਓਨਰ ਵੀ ਫਸਟ ਹੈ ਜੀ।
ਠੀਕ ਹੈ ਵੀਰੇ, ਫਸਟ ਓਨਰ ਹੈ।
ਹਾਂਜੀ ਹਾਂਜੀ
ਬੱਲੇ, ਨੰਬਰ ਸਾਰੇ ਲੋਕਲ ਮਿਲਣਗੇ ਤੁਹਾਨੂੰ, ਬਾਹਰਲਾ ਨੰਬਰ ਕੋਈ ਵੀ ਨਹੀਂ ਬਾਈ ਹਨਾ।
ਹਾਂਜੀ।
ਤੇ ਆਹ ਵੀਰੇ, ਹਾਂਜੀ,
ਆਹ ਵੀਰੇ ਬਾਰਾਂ ਮਾਡਲ ਹੈ ਜੀ। ਹਾਂਜੀ, ਇੱਕ ਪੁਆਇੰਟ ਛੇ ਹੈ ਜੀ, ਡੀਜ਼ਲ ਹੈ, ਵਧੀਆ, ਅੰਦਰ ਮੈਟਿੰਗ ਮੈਟਿੰਗ ਵਧੀਆ ਹੋਈ ਵੀ, ਅਲੋਏ ਲਗੇ ਹੋਏ ਆ ਜੀ ਆਹ।
ਹਾਂ ਹਾਂ, ਠੀਕ ਹੈ, ਟਾਇਰ ਵੀ ਸੋਹਣੇ ਪਏ ਨੇ।
ਹਾਂਜੀ, ਤਿੰਨ ਲੱਖ ਤੀਹ ਹਜ਼ਾਰ ਕੀ ਮਿਲ ਜੂਗੀ ਲਾਸਟ ਜੀ।
ਸਿਰਫ ਲਈ ਵਰਨਾ ਕਾਰ ਹੈਗੀ ਤਿੰਨ ਲੱਖ ਤੇ ਤੀਹ ਹਜ਼ਾਰ ਰੁਪਈਆਂ ਦੀ, ਦੋ ਏਅਰ ਬੈਗ ਵਾਲੀ, ਨਾਲੇ ਕੋਈ ਸਿੰਗਲ ਏਅਰ ਬੈਗ ਨਹੀਂ, ਮੈਟ ਮੂਟ ਸਭ, ਮਤਲਬ ਸਿਰਫ ਨਾਮ ਕਰਾਉਣੀ ਹੈ।
ਹਾਂਜੀ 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 ਬਿਲਕੁਲ, ਵਨ ਪੁਆਇੰਟ ਸਿਕਸ ਹੈ। ਹਾਂਜੀ, ਐਸ ਐਕਸ ਮਾਡਲ ਹੈ ਜੀ।
ਠੀਕ ਹੈ ਵੀਰੇ, ਲੈ ਵੀ ਆਹ ਲੈ ਜਾਓ ਬਾਈ ਜੇ ਕਿਸੇ ਨੇ ਕਾਰ ਲੈਣੀ ਆ।
ਹਾਂਜੀ,
ਤੇ ਅਗਲੀ ਆ ਗਈ ਗ੍ਰੈਂਡ ਆਈ ਟੈਨ, ਜੇ ਕਿਸੇ ਨੇ ਐਵਰੇਜ ਲੈਣੀ ਆ।
ਆਈ ਐਵਰੇਜ ਹੈ ਜੀ, ਹਾਂ, ਪੱਚੀ ਪੱਚੀ ਐਵਰੇਜ ਦੇਈ ਜਾਂਦੀ, ਪੱਚੀ ਛੱਬੀ, ਡੀਜ਼ਲ ਹੈ ਜੀ।
ਠੀਕ ਹੈ, ਹਾਂਜੀ।
ਹਾਂਜੀ,
ਤੇ ਇਹਦੀ ਰੇਟ
ਇਹ ਚੌਦਾਂ ਮਾਡਲ ਹੈ, ਇਹ ਦੋ ਲੱਖ ਪੈਂਤੀ ਹਜ਼ਾਰ ਦੀ ਮਿਲ ਜੂਗੀ ਲਾਸਟ ਜੀ।
ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ
ਪੈਂਤੀ ਹਜ਼ਾਰ ਦੀ। ਗੱਡੀ ਸਾਫ਼ ਹੈ ਜੀ, ਆਪਣੇ ਕੋਲ ਗੱਡੀਆਂ ਸਾਰੀਆਂ ਸਾਫ਼ ਹੁੰਦੀਆਂ ਜੀ।
ਸੀ। ਉਹ ਤਾਂ ਬਈ ਕਹਿਣ ਦੀ ਲੋੜ ਹੀ ਨਹੀਂ।
ਹਾਂਜੀ ਹਾਂ
ਇੱਕ ਇੱਕ ਚੀਜ਼ ਹੋਰ ਦੇਖਿਆ ਬਾਈ ਤੁਸੀਂ ਹੈ ਨਾ, ਆਪਾਂ ਹੁਣ ਮਤਲਬ ਵੀਹ ਪੱਚੀ ਦਿਨਾਂ ਬਾਅਦ ਵੀਡੀਓ ਕਰ ਰਹੇ ਆਪਾਂ ਨਾ, ਵੀਹ ਪੱਚੀ ਦਿਨਾਂ ਬਾਅਦ ਆਪਾਂ ਵੀਡੀਓ ਕਰ ਰਹੇ ਹਾਂ ਬਈ ਹਨਾ।
ਹਾਂ, ਵੀਹ ਪੱਚੀ ਦਿਨਾਂ ਬਾਅਦ।
ਪੁਰਾਣੇ ਸਟਾਕ ਦੇ ਵਿੱਚੋਂ ਕੀ ਕਹਿਣਾ, ਕੋਈ ਸ਼ਾਇਦ ਇੱਕ ਅੱਧੀ ਕਾਰ, ਇੱਕ ਦੋ ਕਾਰਾਂ ਹੁਣ, ਬਾਕੀ ਸਾਰੀ ਹਰ ਵਾਰ ਸਟਾਕ ਤੁਹਾਨੂੰ ਉਰੇ ਨਵਾਂ ਮਿਲੂਗਾ, ਕੋਈ ਇਹ ਨਹੀਂਗਾ ਵੀ ਤੁਹਾਨੂੰ ਸਟਾਕ ਉਹੀ ਮਿਲੂਗਾ ਬਈ ਹਨਾ।
ਇੱਕ ਦੋ ਕਾਰ ਹੈ ਵੀਰ ਜੀ, ਬਾਕੀ ਸਾਰੀਆਂ ਨਵੀਆਂ ਹੀ ਹੁੰਦੀ ਆਈ ਵੀਡੀਓ ਨਵੀਆਂ ਹੁੰਦੀਆਂ ਜੀ। ਹਾਂਜੀ ਬਿਲਕੁਲ
ਕਾਰਨ ਵੀ ਕਾਰ ਵਧੀਆ ਹੁੰਦੀ ਹੈ ਤੇ ਵਿਕ ਛੇਤੀ ਜਾਂਦੀ ਹੈ ਬਾਈ ਹਨਾ ਲਵੇ।
ਵਧੀਆ ਵੀਰੇ, ਪੰਜ ਪੰਜ ਸਾਲ ਜਿਹੜੇ ਨਾ ਗੱਡੀਆਂ ਵੇਚੀ ਹੋਈ ਚਲਾ ਰਹੇ ਆ ਜੀ, ਉਹਨਾਂ ਨੂੰ ਵੀ ਫੋਨ ਕਰਕੇ ਕਰ ਲਿਓ ਪਤਾ ਜੀ, ਹਾਂ ਵੀ ਗੱਡੀਆਂ ਕਿੱਦਾਂ ਚੱਲ ਰਹੀਆਂ, ਸਾਫ਼ ਸੁਥਰੀਆਂ ਗੱਡੀਆਂ ਦਿੰਦੇ ਆਪਾਂ ਜੀ।
ਠੀਕ ਹੈ, ਹਾਂ ਬਸ। ਇਹ
ਆਹ ਵੀਰੇ ਤੇਰਾਂ ਮਾਡਲ ਹੈ ਜੀ।
ਤੇਰਾਂ, ਇਹ ਹੈਗੀ ਡਿਜ਼ਾਇਰ ਤੁਹਾਡੀ ਡਿੱਗੀ ਵਾਲੀ, ਤੇ ਇਹਦਾ ਰੇਟ?
ਹਾਂਜੀ, ਡਿਜ਼ਾਇਰ, ਹਾਂਜੀ, ਇਹ ਜ਼ੈਡ ਡੀ I ਹੈ ਜੀ, ਤੇਰਾਂ, ਇਹ ਦੋ ਲੱਖ ਪਚੱਤਰ ਹਜ਼ਾਰ ਦੀ ਲਾਸਟ ਮਿਲ ਜੂਗੀ ਜੀ।
ਅੱਛਾ ਤੇਰਾਂ ਮਾਡਲ ਦੋ ਪਚੱਤਰ ਚ, ਤੇਰਾਂ ਮਾਡਲ Z D I ਦੋ ਲੱਖ ਪਚੱਤਰ ਹਜ਼ਾਰ, ਚੰਡੀਗੜ੍ਹ ਨੰਬਰ ਦੀ ਬਈ, ਲੋਕਲ ਨੰਬਰ ਦੀ ਕਾਰ ਹੈ ਨਾ।
ਹਾਂ, ਤੇਰਾਂ ਮਾਡਲ ਜੀ, ਦੋ ਪਚੱਤਰ ਦੀ, ਜ਼ੈਡ ਡੀ I ਹੈ ਜੀ, ਲੋਕਲ ਚੰਡੀਗੜ੍ਹ ਦਾ ਨੰਬਰ ਹੈ ਜੀ, ਦੋ ਪਚੱਤਰ। ਹਾਂਜੀ ਹਾਂਜੀ,
ਤੇ ਆਹ ਵੀਰੇ,
ਆਹ ਵੀਰੇ ਚੌਦਾਂ ਮਾਡਲ ਹੈ ਜੀ।
ਹਾਂਜੀ, ਤੇ ਇਹਦਾ ਰੇਟ?
ਹਾਂਜੀ, ਵੀ ਡੀ I ਹੈ, ਚੌਦਾਂ ਮਾਡਲ ਹੈ ਜੀ।
ਹਾਂਜੀ
ਇਹ ਵੀਰੇ ਮਿਲ ਜੇਗੀ ਤਿੰਨ ਲੱਖ ਪੈਂਤੀ ਹਜ਼ਾਰ ਕੀ ਲਾਸਟ ਜੀ, ਪੈਂਤੀ ਹਜ਼ਾਰ ਦੀ।
ਤਿੰਨ ਲੱਖ ਤੇ ਪੈਂਤੀ ਹਜ਼ਾਰ। ਠੀਕ ਹੈ ਵੀਰੇ। ਤੇ ਬਈ ਕਾਰ ਚੈੱਕ ਕਰ ਲਓ, ਇਹ ਵੀ ਵਧੀਆ। ਇਹ ਵੀ ਡੀ I ਹੈ ਕਿਵੇਂ?
ਕਾਰ ਵਧੀਆ, ਟਾਇਰ ਟੱਪਾ ਨਵਾਂ ਹੀ, ਇਹ ਜ਼ੈਡ ਡੀ I ਹੈ, ਵੀ ਡੀ I ਹੈ ਜੀ।
ਠੀਕ ਹੈ, ਇਹ ਵੀ ਡੀ I ਹੈ ਬਾਈ ਹਨਾ।
ਹਾਂਜੀ
ਤੇ ਬਸ ਇਹਦੇ ਅਲਾਏ ਨਹੀਂ ਆਉਂਦੇ, ਆਟੋਮੈਟਿਕ ਜਿਹੜਾ ਏਸੀ ਵਗੈਰਾ ਸਾਰਾ ਸਿਸਟਮ ਉਹ ਨਹੀਂ ਆਉਂਦਾ ਇਹਦੇ ਬਸ ਬਾਈ ਹਨਾ।
ਬਿਲਕੁਲ ਬਿਲਕੁਲ।
ਤੇ ਆਹ ਵੀਰੇ ਮਾਡਲ
ਆਹ ਪੰਦਰਾਂ ਮਾਡਲ ਹੈ ਜੀ।
ਪੰਦਰਾਂ ਮਾਡਲ ਬਲੈਨੋ ਤੁਹਾਡੀ, ਤੇ ਚੈੱਕ ਕਰ ਲਓ ਬਈ, ਇਹ ਵਾਈਟ ਕਲਰ ਦੇ ਵਿੱਚ ਆ, ਉਧਰ ਆਪਣੇ ਦੋ ਗ੍ਰੇ ਕਲਰ 'ਚ ਖੜੀਆਂ।
ਹਾਂਜੀ
ਇਹ ਡੀਜ਼ਲ ਆ ਪੈਟਰੋਲ ਆ?
ਹਾਂਜੀ, ਇਹ ਡੀਜ਼ਲ ਹੈ, ਪੰਦਰਾਂ ਮਾਡਲ, ਫਸਟ ਓਨਰ ਜੀ।
ਠੀਕ ਹੈ, ਇਹਦਾ ਰੇਟ
ਇਹ ਵੀਰੇ ਮਿਲ ਜੇਗੀ ਲਾਸਟ ਜੀ ਚਾਰ ਲੱਖ ਪੈਂਤੀ ਹਜ਼ਾਰ ਕੀ, ਤੇ ਪੈਂਤੀ ਹਜ਼ਾਰ ਦੀ ਜੀ।
ਚਾਰ ਲੱਖ ਤੇ ਪੈਂਤੀ, ਲੈ ਵੀ ਚਾਰ ਲੱਖ ਤੇ ਪੈਂਤੀ ਹਜ਼ਾਰ ਚ,
ਪੰਦਰਾਂ ਮਾਡਲ ਹੈ, ਪਹਿਲੇ ਨਾਮ ਕੀ ਕਾਰ ਹੈ, ਟਾਇਰ ਟੱਪਾ ਨਵਾਂ, ਸਾਰੀ ਸਰਵਿਸ ਰਿਕਾਰਡ ਹੈ ਗੱਡੀ।
ਫਸਟ ਓਨਰ ਸਰਵਿਸ ਰਿਕਾਰਡ ਆ।
ਹਾਂਜੀ, ਲੋਨ ਹੋ ਜਾਏਗਾ ਵੀਰੇ ਇਹਦੇ ਪਰ ਤਿੰਨ ਸਵਾ ਤਿੰਨ ਲੱਖ ਰੁਪਏ ਦਾ ਲੋਨ ਹੋ ਜਾਏਗਾ ਜੀ।
ਕਿ ਲੋਨ ਕਿੰਨਾ ਹੋ ਜੂ ਇਹਦੇ ਤੇ? ਤਿੰਨ ਸਵਾ ਤਿੰਨ ਲੱਖ ਰੁਪਏ।
ਵਧੀਆ ਸਿਬਲ ਵਧੀਆ ਹੋਵੇ ਜੀ, ਲੋਕਲ ਐਡਰੈਸ ਚਾਹੀਦਾ ਜੀ, ਸਵਾ ਤਿੰਨ ਲੱਖ ਦਾ ਲੋਨ ਹੋ ਜਾਏਗਾ, ਪੰਜਾਬ ਦਾ ਐਡਰੈਸ ਹੋਵੇ ਜੀ।
ਠੀਕ ਹੈ, ਚੱਕ ਹੋਵੇ। ਅੱਛਾ, ਜਿਵੇਂ ਤੁਹਾਡੇ ਚੰਡੀਗੜ੍ਹ ਨੰਬਰ ਦੀਆਂ ਕਾਰਾਂ ਨੇ, ਪੰਜਾਬ 'ਚ ਬੰਦੇ ਨੇ ਕਾਰ ਲੈ ਲਈ, ਉਹ ਲੋਨ ਕਰਾਉਣਾ, ਕਿ ਉਹਨੂੰ ਨੰਬਰ ਚੇਂਜ ਕਰਾਉਣਾ ਪਊ ਜਾਂ ਲੋੜ ਨਹੀਂ?
ਹਾਂਜੀ ਵੀਰੇ, ਨੰਬਰ ਚੇਂਜ ਕਰਾਉਣਾ, ਐਨ ਓ ਸੀ ਲੈਣੀ, ਐਨ ਓ ਸੀ ਮਿਲ ਜਾਂਦੀ ਹੈ, ਬੈਂਕ ਵਾਲੀ ਕਰਾ ਦਿੰਦੇ ਵੀਰੇ ਟਰਾਂਸਫਰ ਆਪੇ, ਜਾਂ ਲੋਨ ਕਰਾਉਣਾ ਉਹ ਬੈਂਕ ਦੀ ਹੋ ਜਾਂਦੀ ਹੈ ਫਿਰ ਸਾਰੀ ਇੰਸਟਾਲਮੈਂਟ ਹੀ।
ਠੀਕ ਹੈ, ਉਹੀ ਸੇਮ ਨੰਬਰ ਤੇ ਹੋ ਜਾਂਦਾ।
ਹਾਂਜੀ, ਬੈਂਕ ਦੀ ਇੰਸਟਾਲਮੈਂਟ ਹੀ ਕਿ ਉਹਨਾਂ ਨੇ ਆਪਣਾ ਲੋਨ ਵੀ ਚੜਾਉਣਾ ਉੱਪਰ ਜੀ, ਜਦ ਲੋਨ ਲੈ ਰਹੇ ਆਪਾਂ ਜੀ।
ਠੀਕ ਹੈ, ਹਾਂ ਹਾਂ ਹਾਂ, ਓਕੇ
ਹਾਂਜੀ, ਉਹ ਫਿਰ ਪੇਪਰ ਪਹਿਲਾਂ ਹੀ ਲੈ ਲੈਂਦੇ ਆ ਦੋਨਾਂ ਦੇ, ਓਨਰ ਦੇ ਵੀ, ਹਰੂ ਦੇ ਵੀ ਜੀ।
ਓਕੇ। ਅੱਛਾ, ਉਹਨੇ ਲਾਸਟ ਕਾਰ ਆ ਗਈ ਆਪਣੇ ਲਵੇ ਐਸ ਕ੍ਰਾਸ, ਵਧੀਆ ਬਿਲਡ ਕੁਆਲਿਟੀ ਵਾਲੀ ਕਾਰ ਹੈ।
ਇਹ ਜੀ ਆ ਸੋਲਾਂ ਮਾਡਲ ਜੀ, ਐਸ ਕ੍ਰੋਸ ਜੀ। ਹਾਂਜੀ, ਟੌਪ ਮਾਡਲ ਹੈ, ਪੁਸ਼ ਬਟਨ ਵਾਲੀ ਜੀ।
ਹਾਂਜੀ,
ਇਹ ਵੀਰੇ ਚਾਰ ਲੱਖ ਰੁਪਏ ਦੀ ਮਿਲ ਜੇਗੀ ਲਾਸਟ, ਅੰਬਾਲਾ ਨੰਬਰ ਹੈ ਜੀ।
ਪੂਰੇ ਪੂਰੇ ਚਾਰ ਲੱਖ ਰੁਪਈਆਂ ਦੀ।
ਹਾਂਜੀ,
ਠੀਕ ਹੈ ਵੀਰੇ, ਲੈ ਵੀ ਚਾਰ ਲੱਖ ਰੁਪਈਆਂ ਦੀ ਕਾਰ ਮਿਲ ਜਾਣੀ ਹੈ। ਬਾਕੀ ਬਿਲਡ ਕੁਆਲਿਟੀ ਵਧੀਆ, ਡੀਜ਼ਲ ਦੀ ਕਾਰ ਹੈ, ਐਵਰੇਜ ਸੋਹਣੀ ਹੈ। ਤੇ ਆਉਣਾ ਤੁਹਾਨੂੰ ਮੈਂ ਫੇਰ ਦੁਬਾਰਾ ਉਹਦਾ tri city cars Mohali sector ਸਤੱਤਰ ਦੇ ਵਿੱਚ।
ਸਤੱਤਰ ਚ।
ਚੰਗੀਆਂ ਕਾਰਾਂ ਲੈਣ ਵਾਸਤੇ ਹੀ ਫੋਨ ਕਰਿਓ ਬਾਈ, ਹਨਾ।
ਬਿਲਕੁਲ ਬਿਲਕੁਲ, ਚੰਗੀਆਂ ਕਾਰਾਂ ਜੀ ਆਪਣੇ ਕੋਲ ਹਮੇਸ਼ਾ ਚੰਗੀ ਹੀ ਰਹੂਗੀਆਂ ਜੀ।
ਇੱਕ ਗੱਲ ਹੋਰ ਬਾਈ, ਜਿਵੇਂ ਨਾ ਬਾਈ ਨੇ ਕਈ ਗੱਡੀਆਂ ਦੇ ਕਿਹਾ ਵੀ ਯਾਰ ਰੇਟ ਫਿਕਸ, ਰੇਟ ਫਿਕਸ, ਉਹ ਲਗਭਗ ਫਿਕਸ ਹੀ ਹੋਣਗੇ, ਪੰਜ ਚਾਰ ਹਜ਼ਾਰ ਉੱਤੇ ਥੱਲੇ ਹੋ ਸਕਦਾ ਤੁਹਾਡਾ ਬਾਈ।
ਹਾਂਜੀ, ਫਿਕਸ, ਹਾਂਜੀ ਹਾਂਜੀ ਵੀਰ, ਬਿਲਕੁਲ ਬਿਲਕੁਲ ਜੀ।
ਇਹ ਨਹੀਂਗਾ ਵੀ ਹੈ ਨਾ ਯਾਰ ਵੀ ਬਾਈ ਨੇ ਇੰਨਾ ਕਿਹਾ ਵੀ ਆਪਾਂ ਵੀਹ ਤੋੜ ਲਾਂਗੇ, ਤੀਹ ਤੋੜ ਲਾਂਗੇ।
ਵੀਰੇ ਬਹੁਤਾ ਮਾਰਜਨ ਨਹੀਂ ਹੈ, ਕਈ ਵਾਰ ਗੱਡੀਆਂ ਕਸਟਮਰਾਂ ਦੀਆਂ ਹੁੰਦੀਆਂ ਜ਼ਿਆਦਾਤਰ ਜੀ, ਇਸ ਤਰ੍ਹਾਂ ਹੀ ਖੜੀ ਜਾਣਕਾਰ ਦੀ ਖੜਾਈ ਵੀ ਹੁੰਦੀ ਹੈ ਜੀ ਬਹੁਤੇ ਹੀ।
ਹਾਂ ਹਾਂ, ਮੈਨੂੰ ਲੱਗਿਆ ਪਤਾ ਉਹ ਇੱਕ ਇੱਕ ਕਾਰ ਵੇਚੀ ਬਾਈ ਉਹਨਾਂ ਨੇ, ਕਹਿੰਦਾ ਯਾਰ ਦਸ ਹਜ਼ਾਰ ਬਚੇ, ਹੁਣ ਲੱਖ ਰੁਪਏ ਦਫ਼ਤਰ ਦਾ ਖਰਚਾ ਹੁੰਦਾ ਹਨਾ।
ਹਾਂਜੀ ਮੇਨ, ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ। ਵੀਰੇ ਹੋਏ ਜਾਂਦਾ ਜੀ ਆਪਣੇ ਕੋਲ ਤਾਂ ਉਂਝੋ ਵੈਸੇ ਹੀ ਰੋਜ਼ ਆਣਾ ਜਾਣਾ ਇੰਨਾ ਰਹਿੰਦਾ ਜੀ, ਚਾਹੇ ਹੋ ਜਾਂਦੀ ਹੈ ਰੋਜ਼ ਦੀ ਜੀ ਤਿੰਨ ਚਾਰ ਹਜ਼ਾਰ ਦੀ ਜੀ।
ਤੇ ਬਾਈ ਬਸ ਬਾਈ ਵਿਜ਼ਿਟ ਕਰ ਲਿਓ ਚਲੋ ਹਨਾ, ਤੇ ਕਾਲ ਜ਼ਰੂਰ ਕਰਿਓ।
ਹਾਂਜੀ
ਬਾਕੀ ਯਾਰ ਤੁਹਾਡਾ ਪਿਆਰ ਬਹੁਤ ਵਧੀਆ ਦਿੰਦੇ ਹੋ ਬਾਈ ਤੁਸੀਂ ਹਨਾ।
ਬਿਲਕੁਲ ਬਿਲਕੁਲ ਵੀਰੇ, ਪੇਜ ਜ਼ਰੂਰ ਫੋਲੋ ਕਰ ਲਓ, ਬਾਈ ਦਾ ਵੀ ਫੋਲੋ ਕਰ ਲਓ, My ride dhuri ਜੀ, ਮੇਰਾ ਵੀ ਕਰ ਲਿਓ ਕਿਰਪਾ ਕਰਕੇ ਵੀਰ ਜੀ ਸਾਰੇ ਜੀ।
ਉਹ ਕਾਰਨ ਬਾਈ ਹੋਰੀ ਪਹਿਲਾਂ ਵੀਡੀਓ ਪਾ ਦਿੰਦੇ ਨੇ ਆਪਣੇ ਤੋਂ, ਕਿਉਂਕਿ ਆਪਾਂ ਵੀਹ ਪੱਚੀ ਦਿਨਾਂ ਬਾਅਦ ਆਉਣਾ ਹੁੰਦਾ, ਤੇ ਬਾਈ ਹੋਰੀ ਪਹਿਲਾਂ ਕਾਰ ਦੀ ਵੀਡੀਓ ਪਾ ਦਿੰਦੇ ਨੇ, ਤੇ ਉੱਧਰੋਂ ਵੀ ਤੁਸੀਂ ਕਾਰ ਖਰੀਦ ਸਕਦੇ ਹੋ, ਕੋਈ ਦਿੱਕਤ ਨਹੀਂ ਬਾਈ ਹਨਾ।
ਹਾਂਜੀ
ਵਿਜ਼ਿਟ ਕਰਿਓ ਫਿਰ ਬਾਈ ਹਨਾ।
ਬਿਲਕੁਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।